ਚਲਾਨ ਕੱਟਦੇ ਆ, ਉਹਨਾਂ ਕੋਲ ਮੌਕੇ ਤੇ ਚਲਾਨ ਬੁੱਕ ਹੁੰਦੀ ਆ ਤੇ ਜੇ ਉਹਨਾਂ ਕੋਲ ਚਲਾਨ ਬੁੱਕ ਨਹੀਂ, ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਕਿਹੜਾ ਉਹ ਚਲਾਨ ਕੱਟ ਦੇਣ, ਠੀਕ ਹੈ ਜੀ। ਸਪੈਸ਼ਲ ਉਹਨਾਂ ਦੀ ਗੱਡੀ ਆਈ ਹੈ ਜੀ, ਉੱਥੋਂ ਚਲਾਨ ਬੁੱਕ ਲੈ ਕੇ ਆਏ ਆ ਜੀ ਇਹ।
ਨਮਸਕਾਰ ਜੀ, STAR DAILY PUNJAB NEWS CHANNEL ਤੇ ਆਪ ਜੀ ਦਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪੁਲਿਸ ਹਰਦਮ ਆਪਣੀ ਹਰਕਤ ਦੇ ਵਿੱਚ ਰਹਿੰਦੀ ਹੈ। ਅੱਜ ਬਟਾਲਾ ਸ਼ਹਿਰ ਦੇ ਵਿੱਚ SHO traffic incharge Anil Pawar ਨੇ ਆਪਣਾ ਪਦ ਸੰਭਾਲਿਆ ਬਟਾਲਾ ਸ਼ਹਿਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਬਟਾਲਾ ਸ਼ਹਿਰ ਦੀਆਂ ਦਿਖਾ ਰਹੇ ਹਾਂ, ਕਿਸ ਤਰ੍ਹਾਂ ਸਵੇਰੇ ਮੋਟਰਸਾਈਕਲ ਦੇ ਚਲਾਨਾਂ ਨੂੰ ਜਿਹੜੀਆਂ ਲੈ ਕੇ ਗੱਡੀਆਂ ਦੀਆਂ ਜੋ ਕਾਲੀਆਂ ਫਿਲਮਾਂ ਲੱਗੀਆਂ ਨੇ ਉਸ ਨੂੰ ਲੈ ਕੇ ਪੁਖਤਾ ਚਲਾਨ ਕੱਟੇ ਜਾ ਰਹੇ ਹਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ ਇੱਕ ਸਵੇਰੇ ਸਵੇਰੇ ਇੱਕ ਵਿਅਕਤੀ ਨੂੰ ਖਿਲਾਰ ਕੇ ਜਿਹੜਾ ਮੌਕੇ ਦੇ ਉੱਤੇ ਚਲਾਨ ਕੱਟਿਆ ਜਾ ਰਿਹਾ। ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਰੋਪ ਲਗਾਏ ਜਾ ਰਹੇ ਨੇ ਕਿ ਇਹਨਾਂ ਕੋਲ ਕੋਈ ਚਲਾਨ ਬੁੱਕ ਨਹੀਂ ਸੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ? ਕੀ ਤੁਹਾਨੂੰ ਖਿਲਾਰਿਆ ਗਿਆ ਹੈ ਤੇ ਕੀ
ਮੈਂ ਚਲਾਨ ਬੁੱਕ ਗਲਤ ਢੰਗ ਨਾਲ ਖਿਲਾ ਰਿਹਾ ਇਹਨਾਂ ਨੇ।
ਸਾਨੂੰ ਖਿਲਾ ਰਿਹਾ ਕਿ ਸਾਡੇ ਡਾਕੂਮੈਂਟ ਘੱਟ ਸੀ, ਇੰਸ਼ੋਰੈਂਸ ਨਹੀਂ ਸੀਗੀ ਮੋਟਰਸਾਈਕਲ ਦੀ ਹੈਗੀ, ਤਾਂ ਆਪਾਂ ਖਲੋ ਗਏ ਸਰ ਕੋਲ।
ਕਹਿਣਾ ਚਾਹੁੰਦੇ ਹੋ?
ਪਰ ਇਹਨਾਂ ਕੋਲ ਜਿਹੜੇ, ਹੁਣ ਮੇਰੀ ਗੱਲ ਸੁਣੋ ਸਰ, ਜਿਹੜੇ ਲਾਇਸੈਂਸ ਕੱਟਦੇ ਆ, ਚਲਾਨ ਕੱਟਦੇ ਆ, ਉਹਨਾਂ ਕੋਲ ਮੌਕੇ ਤੇ ਚਲਾਨ ਬੁੱਕ ਹੁੰਦੀ ਆ ਤੇ ਜੇ ਉਹਨਾਂ ਕੋਲ ਚਲਾਨ ਬੁੱਕ ਨਹੀਂ, ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਕਿਹੜਾ ਉਹ ਚਲਾਨ ਕੱਟ ਦੇਣ, ਠੀਕ ਹੈ ਜੀ।
ਮੌਕੇ ਚਲਾਨ ਬੁੱਕ ਨਹੀਂ ਜੀ।
ਸਪੈਸ਼ਲ ਉਹਨਾਂ ਦੀ ਗੱਡੀ ਆਈ ਹੈ ਜੀ, ਉੱਥੋਂ ਚਲਾਨ ਬੁੱਕ ਲੈ ਕੇ ਆਏ ਆ ਜੀ ਇਹ, ਤੇ ਇੱਥੇ ਚਲਾਨ ਕੱਟਿਆ ਮੌਕੇ ਤੇ ਇਹਨਾਂ ਨੇ।
ਮੋਟਰਸਾਈਕਲ ਜਮ੍ਹਾਂ ਕਰਨ ਦੇ ਸੀ,
ਮੋਟਰਸਾਈਕਲ ਕਹਿੰਦੇ ਕਿ ਨਹੀਂ ਇਹ ਦਿੰਦੇ ਸੀ, ਉੱਤੋਂ ਦੀ ਰੋਹ ਪਾਉਂਦੇ ਸੀ, ਕਹਿੰਦੇ ਕਿ ਆਪਾਂ ਨਹੀਂ ਮੋਟਰਸਾਈਕਲ ਬੌਂਡ
ਧਮਕੀਆਂ ਦੇਣ ਦੇ,
ਸਰ, ਜਦੋਂ ਮੀਡੀਆ ਮੌਕੇ ਤੇ ਮੀਡੀਆ ਪਹੁੰਚਦੀ ਹੈ, ਤੁਹਾਡੇ ਵੱਲ ਕਿਹਾ ਜਾਂਦਾ ਕਿ ਤੁਹਾਡੀ ਵੀਡੀਓ ਬਣਾਈ ਜਾਏ, ਪੁਲਿਸ ਮੁਲਾਜ਼ਮਾਂ ਨੂੰ ਕਿਹਾ ਜਾਂਦਾ ਤੁਹਾਡੀ ਵੀਡੀਓ ਬਣਾਵਾਂਗੇ, ਕਿਸ ਬੇਸ ਤੇ?
ਕਰਨਾ, ਥਾਣੇ ਖੜਨਾ। ਹਾਂਜੀ ਹਾਂਜੀ ਹਾਂਜੀ, ਆਪਾਂ ਬਣਾ ਲਾਂਗੇ। ਆਪਾਂ ਸਰ ਆਪਣੀ ਸੇਫਟੀ ਵਾਸਤੇ ਬਣਾਵਾਂਗੇ, ਕਿਉਂਕਿ
ਕਿਸ ਸੇਫਟੀ? ਕੀ ਸੇਫਟੀ
ਕਿਉਂਕਿ ਇਹ ਜੇ ਮੋਟਰਸਾਈਕਲ ਲੈ ਕੇ ਜਮ੍ਹਾਂ ਚਕਾਂਡੇ ਸੀ।
ਮੋਟਰਸਾਈਕਲ ਖਾਂਦੇ ਆ, ਮੋਟਰਸਾਈਕਲ ਦੀ ਇੰਸ਼ੋਰੈਂਸ ਹੈਗੀ ਆ ਜੀ।
ਇਹ ਸਾਰੇ ਮੋਟਰਸਾਈਕਲ ਵਾਲਾ ਜਮ੍ਹਾਂ ਕਰਦੇ, ਕਹਿੰਦੇ ਆਹ ਮਾਰ ਨੂੰ ਚਾਬੀ ਖੋਹਦੇ ਸੀ। ਇਹ ਕੌਣ ਹੈ ਚਾਬੀ ਖੋਹਣ ਵਾਲੇ? ਮੇਰਾ 50-60 ਹਜ਼ਾਰ ਰੁਪਏ ਮੇਰੇ ਕੋਲ ਲੱਗਾ, ਮੋਟਰਸਾਈਕਲ ਖੋਹਣ ਦੇ ਸੀ। ਕਹਿੰਦੇ ਅਸੀਂ ਚਾਬੀ ਲੈ ਕੇ ਤੇ ਕਹਿੰਦੇ ਅਸੀਂ ਜਮ੍ਹਾਂ ਕਰਨਾ ਮੋਟਰਸਾਈਕਲ।
ਜਦੋਂ ਕਿਸੇ ਮੁਲਾਜ਼ਮ ਕੋਲ ਕਿਤਾਬ ਨਹੀਂ ਹੁੰਦੀ, ਮੌਕੇ ਤੇ ਜਿਪਸੀ ਪਹੁੰਚਦੀ ਹੈ, ਮੌਕੇ ਤੇ ਕਿਤਾਬ ਲੈ ਕੇ ਪਹੁੰਚਦੀ ਹੈ, ਤੁਹਾਡਾ ਚਲਾਨ ਕੱਟਿਆ ਜਾਂਦਾ। ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਸਰ ਅਸੀਂ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ, ਇਹਨਾਂ ਨੇ ਖਿਲਾਰਿਆ ਇਹ ਤੇ ਚਲੋ ਧੱਕੇ ਸਹੀ ਹੈ, ਠੀਕ ਨਹੀਂ? ਚਲੋ ਜੇ ਉਹ ਵੀ ਕੀਤਾ ਵਧੀਆ ਕੀਤਾ।
ਧੱਕੇਸ਼ਾਹੀ, ਆਪਣੇ ਡਾਕੂਮੈਂਟਸ ਪੂਰੇ ਨਹੀਂ, ਉਹਨੂੰ ਧੱਕੇਸ਼ਾਹੀ ਮੰਨਦੇ ਹੋ?
ਨਹੀਂ ਨਹੀਂ ਸਰ, ਅਸੀਂ ਉਸ ਚੀਜ਼ ਨੂੰ ਧੱਕੇ ਸਹੀ ਨਹੀਂ ਮੰਨਦੇ। ਅਸੀਂ ਇਹ ਗੱਲ ਕਰਦੇ ਹਾਂ ਵੀ ਇਹਨਾਂ ਮੌਕੇ ਤੇ ਚਲਾਨ ਤੇ ਹੈ ਹੀ ਨਹੀਂ, ਡਾਕੂਮੈਂਟ ਤੇ ਇਹਨਾਂ ਕੋਲ ਕੋਈ ਨਹੀਂ, ਚਲਾਨ ਬੁੱਕ ਤੇ ਹੈ ਹੀ ਨਹੀਂ। ਫੋਨ ਮਾਰ ਕੇ ਸਪੈਸ਼ਲ ਮੁੜ ਕੇ ਗੱਡੀ ਮੰਗਾਈ ਇਹਨਾਂ ਨੇ ਜੀ।
ਕਿਹੜੇ ਅਫਸਰ ਖਲੋਤੇ ਸੀ ਮੌਕੇ ਤੇ ਸਰ ਇੱਥੇ?
ਮੌਕੇ ਤੇ ਜਸਪਾਲ ਸਿੰਘ ਐਸਆਈ।
ਗੱਲਬਾਤ ਜ਼ਰੂਰ ਕਰ ਰਹੇ ਨੇ। ਜਸਪਾਲ ਸਿੰਘ ਐਸਆਈ ਵੀ ਮੌਕੇ ਤੇ ਸਾਡੇ ਨਾਲ ਮੌਜੂਦ ਹਨ, ਗੱਲਬਾਤ ਜ਼ਰੂਰ ਕਰਕੇ ਵੇਖਦੇ ਹਾਂ ਕੀ ਕਹਿੰਦੇ ਨੇ। ਜਸਪਾਲ ਸਿੰਘ ਜੀ, ਇਹਨਾਂ ਦਾ ਆਰੋਪ ਹੈ ਕਿ ਤੁਹਾਡੇ ਕੋਲ ਮੌਕੇ ਤੇ ਆਪਣੀ ਚਲਾਨ ਬੁੱਕ ਦੀ ਕਾਪੀ ਨਹੀਂ ਸੀ ਤੇ ਖਿਲਾਰਿਆ ਗਿਆ। ਕਿ ਪੰਜਾਬ ਪੁਲਿਸ ਦੀ ਡਿਊਟੀ ਮੰਨਦੀ ਹੈ ਕਿ ਭਾਵੇਂ ਮੌਕੇ ਤੇ ਕਿਤਾਬ ਨਾ ਹੋਵੇ?
ਜਨਾਬ ਹੋਰਾਂ ਨਾਲ ਗੱਲ ਕਰ।
ਐਸਐਚਓ ਸਾਹਿਬ ਵੀ ਮੌਜੂਦ ਹੈ, ਗੱਲਬਾਤ ਕਰ ਰਹੇ ਹਾਂ। ਸਰ, ਆਰੋਪ ਲਾ ਰਹੇ ਨੇ ਜੀ ਕਿ ਚਲਾਨ ਬੁੱਕ ਨਹੀਂ ਕੋਲ ਇਹਨਾਂ ਦੇ ਕੋਲ ਹੈਗੀ ਜੀ।
ਦੇਖੋ ਬ੍ਰਦਰ, ਸਭ ਤੋਂ ਪਹਿਲਾਂ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਤੇ ਜਿਹੜਾ ਵਾ ਟ੍ਰੈਫਿਕ ਪੁਲਿਸ ਨੇ ਜੋ ਵਰਕ ਸਟਾਰਟ ਕੀਤਾ ਵਾ, ਇਹਦੇ ਵਿੱਚ ਜਿਹੜੀ ਪਬਲਿਕ ਆ, ਜਦੋਂ ਇਹਨੂੰ ਡੱਕਿਆ ਜਾਂਦਾ ਵਾ ਤੇ ਉਹ ਪ੍ਰੋਬਲਮ ਫੇਸ ਕਰਦੇ ਆ, ਠੀਕ ਨਹੀਂ? ਦੂਸਰਾ ਗਰਮੀ ਦਾ ਮੌਸਮ ਹੈ, ਆਪਣੇ ਆਪ ਨੂੰ ਕੋਈ ਵੀ ਨਹੀਂ ਚਾਹੁੰਦਾ ਕਿ ਮੈਨੂੰ ਕੋਈ ਚੈੱਕ ਕਰੇ। ਸਾਡੀ ਡਿਊਟੀ ਹੈ, ਠੀਕ ਨਹੀਂ? ਸਾਡਾ ਕੰਮ
ਸਰ, ਮੌਕੇ ਤੇ ਪਹੁੰਚੇ, ਜਦੋਂ ਮੀਡੀਆ ਪਹੁੰਚੀ, ਉਹਨਾਂ ਧੌਂਸ ਦਿੱਤੀ ਜਾ ਰਹੀ ਪੁਲਿਸ ਵੱਲੋਂ ਹੀ ਕਿ ਸਾਡੀ ਵੀਡੀਓ ਬਣਾਓ, ਵੀਡੀਓ ਬਣਾਓ। ਉਹਦਾ ਕੀ ਰੋਲ ਹੈ ਸਰ? ਵੀਡੀਓ ਦਾ ਕੀ ਰੋਲ ਹੈ?
ਕੋਈ ਗੱਲ ਨਹੀਂ ਮੇਰਾ ਵੀਰ, ਦੇਖੋ, ਹਰ ਬੰਦੇ ਨੇ ਆਪੋ ਆਪਣਾ ਜਿਹੜਾ ਨਾ ਆਪਣਾ ਰੋਲ ਦੱਸਣਾ ਵਾ। ਜਦੋਂ ਕਿਸੇ ਨੂੰ ਡੱਕਣਾ, ਉਹਨੂੰ ਪ੍ਰੋਬਲਮ ਤੇ ਆਉਣੀ ਹੈ, ਠੀਕ ਨਹੀਂ? ਸਾਡੀ ਪੁਲਿਸ ਦਾ ਸਿਰਫ ਇੱਕੋ ਹੀ ਹੈ ਕਿ ਜਿਹੜਾ ਵਾਇਲੇਸ਼ਨ ਕਰਦਾ ਵਾ, ਜਿਹੜਾ ਸਪੀਡ ਨਾਲ ਚੱਲਦਾ ਵਾ, ਟ੍ਰੈਫਿਕ ਰੂਲ ਦੀ ਉਲੰਘਣਾ ਕਰਦਾ, ਉਹਨੂੰ ਡੱਕਣਾ। ਡੱਕਣ ਦੇ ਵਿੱਚ ਜੋ ਪਬਲਿਕ ਨੂੰ ਪ੍ਰੋਬਲਮ ਫੇਸ ਹੁੰਦੀ ਹੈ, ਜੋ ਮੌਕੇ ਤੇ ਦੇਖਿਆ ਗਿਆ ਵਾ, ਫਿਲਹਾਲ ਚਲਾਨ ਕਰ ਦਿੱਤਾ ਗਿਆ।
ਤੇ ਮੌਕੇ ਤੇ ਸਰ, ਚਲੋ ਅੱਜ ਚਲਾਨ ਕੱਟਤਾ, ਤੁਸੀਂ ਬਟਾਲਾ ਟ੍ਰੈਫਿਕ ਦਾ ਪਦ ਸੰਭਾਲਿਆ ਹੈ। ਹੋਰ ਨੌਜਵਾਨਾਂ ਨੂੰ ਕੀ ਸਾਡੇ ਮੈਸੇਜ ਕੀ ਦੇਣਾ ਚਾਹੁੰਦੇ ਮੀਡੀਆ ਦੇ ਸਰ?
ਦੇਖੋ, ਅਸੀਂ ਸਾਰੇ ਸ਼ਹਿਰ ਵਾਸੀਆਂ ਨਾਲ ਮਿਲ ਕੇ ਜਿਹੜੀਆਂ ਦੋ ਸਮੱਸਿਆਵਾਂ, ਟ੍ਰੈਫਿਕ ਸਮੱਸਿਆ ਤੇ ਪਬਲਿਕ ਦੀ ਜਿਹੜੀ ਜ਼ਿਆਦਾ ਪਾਰਕਿੰਗ ਦਾ, ਇਹਨੂੰ ਹੱਲ ਕੀਤਾ ਜਾਵੇ ਤਾਂ ਬਹੁਤ ਵਧੀਆ। ਔਰ ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ, ਮੂੰਹ ਢੱਕ ਕੇ, ਵਿਦਆਊਟ ਨੰਬਰ, ਟ੍ਰਿਪਲ ਰਾਈਡਿੰਗ, ਪਟਾਕੇ ਮਾਰ ਕੇ ਚੱਲਦੇ ਨੇ। ਔਰ ਇਹ ਹੈ ਕਿ ਕੱਲ੍ਹ ਤੋਂ ਚਾਰਜ ਸੰਭਾਲਿਆ, ਕਾਫੀ ਫਰਕ ਪੈ ਗਿਆ ਔਰ ਸਾਰੇ ਵੀਰ ਭਰਾਵਾਂ ਦੇ ਸਹਿਯੋਗ ਨਾਲ ਇਹਦੇ 'ਚ ਬਹੁਤ ਜ਼ਿਆਦਾ ਹੋਰ ਅੱਗੇ ਫਰਕ ਪੈ ਜਾਏਗਾ।
ਇਹ ਸੀ ਜੀ ਐਸਐਚਓ ਅਨਿਲ ਪਵਾਰ, ਜਿਨ੍ਹਾਂ ਨੇ ਕੱਲ੍ਹ ਦਾ ਪਦ ਸੰਭਾਲਿਆ ਬਟਾਲਾ ਦੇ ਟ੍ਰੈਫਿਕ ਇੰਚਾਰਜ ਦਾ। ਉਹਨਾਂ ਦਾ ਕਹਿਣਾ ਹੈ ਕਿ ਹੁਣ ਬੁਲਟ ਦੇ ਪਟਾਕੇ ਪਾਉਣ ਵਾਲਿਆਂ ਦੀ ਖੈਰ ਨਹੀਂ, ਟ੍ਰਿਪਲਿੰਗ ਕਰਨ ਵਾਲਿਆਂ ਦੀ ਖੈਰ ਨਹੀਂ। ਘਰ ਤੋਂ ਨਿਕਲਣ ਤੋਂ ਪਹਿਲਾਂ, ਆਪਣੀ ਵਹੀਕਲ ਕੱਢਣ ਤੋਂ ਪਹਿਲਾਂ ਆਪਣੇ ਕਾਗਜ਼ ਕਰ ਲਵੋ ਪੂਰੇ, ਨਹੀਂ ਤੇ ਤੁਹਾਡੇ ਮੋਟਰਸਾਈਕਲ ਕਰ ਦਿੱਤੇ ਜਾਣਗੇ ਬੌਂਡ। ਹੋਰ ਬਟਾਲਾ ਦੇ ਮੈਡਮ ਐਸਐਸਪੀ ਅਸ਼ਵਨੀ ਗੁਟਿਆਲ ਦੇ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਬਟਾਲਾ ਸ਼ਹਿਰ 'ਚ ਨਾਕਾਬੰਦੀ ਕੀਤੀ ਗਈ ਹੈ, ਹੁਣ ਬੁਲਟ ਦੇ ਪਟਾਕੇ ਪਾਉਣ ਵਾਲੇ, ਗੱਡੀਆਂ ਦੇ ਉੱਤੇ ਕਾਲੀਆਂ ਸ਼ੀਸ਼ੇ ਜਿਹੜੇ ਫਿਲਮਾਂ ਤੁਸੀਂ ਜਿਹੜੀਆਂ ਲਾਉਂਦੇ ਹੋ, ਉਹਨਾਂ ਦੀ ਹੁਣ ਖੈਰ ਨਹੀਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ ਕਿਸ ਤਰ੍ਹਾਂ ਬਟਾਲਾ ਸ਼ਹਿਰ ਦੇ ਵਿੱਚ ਸਵੇਰ ਦੇ ਟਾਈਮ ਹੀ 9 ਵਜੇ ਹੀ ਪੂਰੇ ਟਾਈਮ ਦੇ ਨਾਲ ਆਪਣਾ ਨਾਕਾਬੰਦੀ ਬਟਾਲਾ ਸ਼ਹਿਰ ਦੇ ਵਿੱਚ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਆਫੀਸਰ ਜਿਹੜੇ ਨੇ ਆਪਣੀ ਡਿਊਟੀ ਦਿਲ ਦੇ ਨਾਲ ਕਰਦੇ ਹੋਏ ਦਿਖਾਈ ਦੇ ਰਹੇ ਹਨ। ਅਗਲੀ ਖਬਰ ਦੇ ਨਾਲ ਜਲਦ ਮਿਲਦੇ ਹਾਂ ਅਪਡੇਟ ਦੇ ਨਾਲ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਨਾਲ ਸਹਿਯੋਗੀ ਕਰਮਜੀਤ ਜੰਬਾ ਦੀ ਖਾਸ ਰਿਪੋਰਟ। ਧੰਨਵਾਦ।